ਮੈਂ ਸਮਝਦਾ ਕਿ ਇਹ ਵੀ ਇੱਕ ਸਾਡੇ ਵਿਰੋਧ ਕਰਨ ਵਾਲਿਆਂ ਵੱਲੋਂ ਇੱਕ ਲੋਕਾਂ 'ਚ ਮਸਲਾ ਖੜਾ ਕਰਤਾ ਗਿਆ ਵੀ ਸ਼ਾਇਦ ਕਮਿਊਨਿਸਟ ਰੱਬ ਨੂੰ ਨਹੀਂ ਮੰਨਦੇ ਜਾਂ ਇਹ ਮੁੱਦਾ ਬਣਾ ਦਿੱਤਾ ਗਿਆ। ਉੱਦਾਂ ਇਸ ਮੁੱਦੇ ਦਾ ਦੇਸ਼ ਦੇ ਵਿੱਚ ਸਮਾਜਿਕ ਪਰਿਵਰਤਨ ਕਰਨ ਵਾਸਤੇ, ਉੱਥੇ ਦੀਆਂ ਆਰਥਿਕ ਹਾਲਤ ਨੂੰ ਸਮਝਣ ਵਾਸਤੇ ਕੋਈ ਸਿੱਧਾ ਸੰਬੰਧ ਨਹੀਂ, ਪਰ ਕਿਉਂਕਿ ਤੁਸੀਂ ਕਿਸੇ ਨੂੰ ਗਲਤ ਪੈਂਤਰੇ ਤੇ ਖੜਾ ਕਰਨਾ ਹੁੰਦਾ, ਮਿਸਪੁੱਟ ਕਰਨਾ ਹੁੰਦਾ, ਇਹ ਲਈ ਸਵਾਲ ਕਈ ਵਾਰੀ ਆਉਂਦਾ ਕਿ ਤੁਸੀਂ ਰੱਬ ਨੂੰ ਮੰਨਦੇ ਕਿ ਨਹੀਂ ਮੰਨਦੇ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਰੱਬ ਨੂੰ ਮੰਨਣਾ ਜਾਂ ਨਾ ਮੰਨਣਾ ਜਾਂ ਕਿਹੜੇ ਧਰਮ ਰਾਹੀਂ ਰੱਬ ਨੂੰ ਮੰਨਣਾ, ਇਹ ਮਨੁੱਖ ਦਾ ਨਿੱਜੀ ਮਾਮਲਾ ਆ। ਇਹ ਮਨੁੱਖ ਦੀ ਸ਼ਾਂਤੀ ਲੈਣ ਦਾ, ਪਰਮਾਤਮਾ ਨਾਲ ਮਿਲਾਪ ਕਰਨ ਦਾ ਆਪੋ ਆਪਣਾ ਢੰਗ ਆ। ਕਮਿਊਨਿਸਟ ਇਸ ਆਜ਼ਾਦੀ ਦੇ ਅਲੰਬਰਦਾਰ ਆ ਵੀ ਹਰ ਬੰਦੇ ਨੂੰ ਧਰਮ ਦੇ ਮੰਨਣ ਦੀ ਆਜ਼ਾਦੀ ਚਾਹੀਦੀ ਆ। ਇਹ ਵੀ ਗੱਲ ਨਾਲ ਆ ਕਿ ਹਰ ਬੰਦਾ ਆਪਣੀ ਮਰਜ਼ੀ ਮੁਤਾਬਕ ਧਰਮ ਨੂੰ ਅਡਾਪਟ ਕਰਦਾ। ਤੀਸਰੀ ਗੱਲ, ਜਿਹੜਾ ਅਸੀਂ ਪੰਜਾਬ ਚੋਂ ਆਏ ਜਾਂ ਸਾਡੇ ਭਾਰਤ ਨਾਲ ਸੰਬੰਧ ਰੱਖਦੇ ਹਾਂ, ਅਸੀਂ ਉਹਨਾਂ ਧਰਮਾਂ ਦੀਆਂ ਸਿਹਤਮੰਦ ਪਰੰਪਰਾਵਾਂ, ਜਿਹੜੀਆਂ ਸਿਹਤਮੰਦ ਪਰੰਪਰਾਵਾਂ ਨੇ ਸਮਾਜ ਦੀ ਉੱਨਤੀ ਲਈ ਬੜਾ ਯੋਗਦਾਨ ਕੀਤਾ, ਜਿਹੜੀਆਂ ਅੱਜ ਵੀ ਸਾਡੇ ਲਈ ਪ੍ਰੇਰਨਾ ਦਾ ਸਰੋਤ ਆ, ਅਸੀਂ ਉਹਨਾਂ ਪਰੰਪਰਾਵਾਂ ਦੇ ਪੈਰੋਕਾਰ ਬਣਨਾ ਚਾਹੁੰਦੇ ਹਾਂ। ਕੋਈ ਪੰਜਾਬ ਦਾ ਕਮਿਊਨਿਸਟ ਅਗਾਂਹ ਵਧੂ ਲਹਿਰ ਪੰਜਾਬੀ ਵਿਰਸੇ ਨਾਲ ਟੁੱਟ ਕੇ, ਜਿਹਦੇ ਵਿੱਚ ਸਿੱਖ ਇਤਿਹਾਸ ਬੜਾ ਮਹਾਨ ਰੋਲ ਅਦਾ ਕਰਦਾ ਰਿਹਾ, ਉਹਦੇ ਨਾਲ ਟੁੱਟ ਕੇ ਉਹਦੀਆਂ ਚੰਗੀਆਂ ਪਰੰਪਰਾਵਾਂ ਨੂੰ ਵੇਖਿਆ, ਉਹਨਾਂ ਦੀ ਅਵਗਿਆ ਕਰਕੇ ਪੰਜਾਬ 'ਚ ਚੰਗੀ ਲਹਿਰ ਦਾ ਉਸਰਈਆ ਨਹੀਂ ਬਣ ਸਕਦਾ। ਇਸ ਲਈ ਮੈਂ ਜਿੰਨਾ ਕੁ ਮੇਰਾ ਜੀਵਨ ਹੈ, ਮੈਂ ਇਹ ਦਾਅਵਾ ਨਹੀਂ ਕਰਦਾ ਮੈਂ ਧਾਰਮਿਕ ਬਹੁਤ ਹਾਂ, ਇਹ ਨਹੀਂ ਮੇਰਾ ਦਾਅਵਾ। ਮੇਰਾ ਦਾਅਵਾ ਇਹ ਆ ਕਿ ਪੰਜਾਬ ਵਿੱਚ ਚਾਹੇ ਉਹ ਗਦਰ ਪਾਰਟੀ ਆ, ਚਾਹੇ ਬਬਰ ਅਕਾਲੀ ਲਹਿਰ ਆ, ਚਾਹੇ ਗੁਰੂਆਂ ਦਾ ਫਲਸਫਾ ਆ, ਉਹਨੂੰ ਆਪਣੀ ਸੀਮਤ ਸੀਮਿਆਂ ਵਿੱਚ ਉਹਨੂੰ ਸਮਝਣ ਦਾ ਯਤਨ ਕੀਤਾ, ਉਹਨੂੰ ਅਮਲੀ ਜ਼ਿੰਦਗੀ 'ਚ ਲਾਗੂ ਕਰਨ ਦਾ ਯਤਨ ਕੀਤਾ। ਗੱਲੀਂ ਬਾਤੀਂ ਸੱਚ ਬੋਲਣਾ ਚਾਹੀਦਾ, ਕੌਣ ਕਹਿੰਦਾ ਸੱਚ ਨਹੀਂ ਬੋਲਣਾ ਚਾਹੀਦਾ, ਪਰ ਸੱਚ ਬੋਲਣ ਵਾਲਿਆਂ ਸੰਗ ਖੜ੍ਹ ਕੇ ਉਹਨਾਂ ਦੀ ਕਿਰਤ ਦੀ ਰਾਖੀ ਕਰਨੀ ਚਾਹੀਦੀ ਆ। ਇਹ ਸਾਨੂੰ ਸਿੱਖਿਆ, ਇਹ ਤੇ ਅਮਲ ਕਰਨ ਦੀ ਲੋੜ ਆ।